ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗੁਲਾਬੇ ਵਾਲਾ, ਤਹਿਸੀਲ ਸ੍ਰੀ ਮੁਕਤਸਰ ਸਾਹਿਬ ਤੇ ਜ਼ਿਲ੍ਹਾ ਵੀ ਸ੍ਰੀ ਮੁਕਤਸਰ ਸਾਹਿਬ। ਗੋਰੇ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਚਾਰ ਨਗ, ਜਿਹਦੇ ਵਿੱਚੋਂ ਮਿੱਤਰੋ ਤਿੰਨ ਕੱਟੀਆਂ ਨੇ, ਇੱਕ ਵੱਛੀ ਆ। ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਵੀਡੀਓ ਬਣਾਈ ਹੈ ਤੇ ਕੀ ਰਿਸਪੌਂਸ ਰਿਹਾ, ਉਹਦੀ ਵੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸੋ ਜਿਹੜੇ ਭਰਾ ਕੋਈ ਨਵੇਂ ਆਪਣੇ ਚੈਨਲ ਤੇ ਜੁੜ ਰਹੇ ਨੇ, YouTube channel ਨੂੰ ਸਬਸਕ੍ਰਾਈਬ ਕਰੋ, ਘੰਟੀ ਵਾਲਾ ਬਟਨ ਜ਼ਰੂਰ ਦਬਾਓ। ਜੇਕਰ ਕੋਈ Facebook ਤੇ ਆਪਣੀ ਵੀਡੀਓ ਦੇਖ ਰਿਹਾ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ। ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਜਿਹੜਾ ਬਾਈ ਦਾ ਘਰ ਹੈ, ਕਿੱਥੇ ਜੇ ਘਰ ਹੈ, ਇਹਦੇ ਨੇੜੇ ਨੇੜੇ ਕਿਹੜੇ ਪਿੰਡ ਹੈ। ਉਸ ਤੋਂ ਬਾਅਦ ਮਿੱਤਰੋ ਆਪਾਂ ਸਾਰੇ ਨਗ ਤੁਹਾਨੂੰ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਬਾਈ ਜੀ।
ਤੇ ਕਿੰਨੇ ਦਿਨ ਹੋ ਗਏ ਆਪਣੀ ਵੀਡੀਓ ਪਾਈ ਨੂੰ?
ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ।
ਹਾਂਜੀ।
ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਜੀ।
ਠੀਕ ਹੈ,
ਦੂਜੇ ਦਿਨ ਸਾਰੇ ਕੁਛ ਤਾਂ ਪਹਿਲਾਂ ਹੀ ਵਿਕ ਗਏ ਸੀਗੇ 2 ਘੰਟਿਆਂ ਬਾਅਦ ਹੀ।
ਠੀਕ ਹੈ।
ਇੱਕ ਨਾਗ ਰਹਿ ਗਏ ਸੀ, ਉਹ ਦੂਜੇ ਦਿਨ ਹੋ ਗਿਆ ਸੀਗਾ ਜੀ।
ਓਕੇ, ਹੁਣ ਅੱਜ ਆਪਣੇ ਕੋਲ ਚਾਰ ਨਗ ਆ ਹਨਾ?
ਚਾਰ ਨਾਗ ਹੈ ਜੀ। ਹਾਂਜੀ, ਆਪਣੇ ਕੋਲੇ ਤਿੰਨ ਕੱਟੀਆਂ ਜੀ, ਇੱਕ ਵੱਛੀ ਜੀ।
ਓਕੇ, ਤੇ ਸਟਾਰਟ ਕਰੀਏ ਫਿਰ ਆਪਾਂ।
ਹਾਂਜੀ
ਇਹ ਆਪਣਾ ਜਿਹੜਾ ਪਿੰਡ ਹੈ ਇਹ ਗੁਲਾਬੇ ਵਾਲਾ,
ਹਾਂਜੀ। ਇਹ ਪਿੰਡ ਆਪਣਾ ਗੁਲਾਬੇ ਵਾਲਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਗੁਰੂ ਸਾਹਿਬ ਰੋਡ ਤੇ ਆਪਣਾ ਪਿੰਡ ਪੈਂਦਾ ਜੀ ਇਹ।
ਗੁਰੂ ਹਰਸਹਾਇ ਰੋਡ ਤੇ।
ਹਾਂਜੀ, ਮੁਕਤਸਰ ਤੋਂ 9 ਕਿਲੋਮੀਟਰ ਆ, ਵੱਡੇ ਰੋਡ ਤੇ ਹੀ ਪੈਂਦਾ ਜੀ ਪਿੰਡ।
ਕਿਹੜੇ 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 ਪਿੰਡ ਆ ਇਹਦੇ ਨੇੜੇ?
ਮੁਕਤਸਰ ਤੋਂ ਪਹਿਲਾਂ ਆਊਗਾ ਜੀ ਲੰਬੀ ਢਾਬ, ਉਦੋਂ ਅਗਲਾ ਪਿੰਡ ਹੀ ਆਪਣਾ ਆਉਣਾ ਗੁਲਾਬੇ ਵਾਲਾ, ਜਿੱਥੇ ਘੋੜਾ ਮੰਡੀ ਲੱਗਦੀ ਹੈ ਜੀ, ਉਹ ਮਸ਼ਹੂਰ ਬਹੁਤ ਆ। ਘੋੜਾ ਮੰਡੀ ਤੋਂ ਆਪਣਾ ਘਰ 4 ਕਿਲੋਮੀਟਰ ਆ।
ਓਕੇ, ਚਲੋ ਤੇ ਸ਼ੁਰੂ ਕਰੀਏ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਬਹੁਤ ਸੋਹਣੀ ਕੁੰਡੀ ਤੇ ਕੱਟੀ ਦਿਖਾ ਰਹੇ ਆ। ਮੂੰਹ
ਇਹ ਡਾਕਟਰ ਸਾਹਿਬ ਆਪਣੇ ਕੋਲੇ ਹਰਿਆਣੇ ਚੋਂ ਆਈ ਹੈ ਜੀ। 2 ਸਾਲ 2 ਮਹੀਨੇ ਏਜ ਆ, ਦੰਦ ਹਜੇ ਇਹਨੇ ਸੁੱਟਿਆ ਨਹੀਂ ਆ ਜੀ, ਹੀਟ ਕੱਢੀ ਖੜੀ ਹੈ ਜੀ, ਤਾਰਾਂ ਦਿੰਦੀ ਆ,
ਠੀਕ ਠੀਕ ਆ, ਹੀਟ ਕੱਢ ਵੀ ਮੰਨ ਲਾ ਵੀ 2 ਕੁ ਮਹੀਨਿਆਂ ਤਾਈਂ ਤਿਆਰ ਹੋ ਜਾਣੀ ਹੈ ਨਾ।
ਤਿਆਰ ਹੋਣੀ ਹੈ ਜੀ। ਆਪਾਂ ਦਿਖਾ ਵੀ ਦਿੰਦੇ ਆ, ਕਈ ਵੀਰ ਭਾਈ ਨਾ ਕਹਿੰਦੇ ਸੀਗੇ ਵੀ ਇਹ ਖੀਰੀ ਨਹੀਂ, ਇਹ ਪੱਕੀ ਹੋਊਗੀ, ਐ ਹੋਊਗੀ। ਵਧੀਆ ਦੰਦ ਪਟਾ ਲੈਂਦੀ ਹੈ। ਲਓ ਜੀ,
ਓਕੇ ਓਕੇ, ਠੀਕ ਹੈ ਠੀਕ ਹੈ। ਤੋਰੋ ਜੀ ਇਹਨੂੰ ਫਿਰ ਦਿਖਾਉਣੇ ਆ, ਪੂਰੀ ਜਿਹੜੀ ਡਿਟੇਲ ਆਪਾਂ ਇਹਦੀ ਲਵਾਂਗੇ।
ਠੀਕ ਹੈ ਜੀ।
ਸੋ ਕੁੰਡੀ ਝੋਟੀ ਆ, ਸਕੀਨ ਝੋਟੀ ਆ ਤੇ ਦੰਦਾਂ ਕੰਨੀਆਂ ਮਿੱਤਰੋ ਖੀਰੀ ਆ, ਫੇਸ ਕੁਆਲਿਟੀ ਬਹੁਤ ਸੋਹਣੀ, ਕੁੰਡੀ ਝੋਟੀ।
ਬਹੁਤ ਕੁੰਡੀ ਹੈ ਜੀ ਇਹ।
ਤੇ 3 ਕੁ ਮਹੀਨਿਆਂ ਤਾਈਂ ਮਿੱਤਰੋ ਜੇ ਸਾਂਭ ਕੇ ਟੀਕਾ ਲੈਣ ਵਾਲੀ ਆ। ਵੈਸੇ ਬਾਈ ਕਹਿੰਦਾ ਵੀ ਤਾਰਾ ਦਿੰਦੀ ਆ, ਪਰ ਫਿਰ ਵੀ ਆਪਣਾ ਜਿਹੜਾ ਫਰਜ਼ ਬਣਦਾ, ਕਿਉਂਕਿ ਕੱਦ ਮਿੱਤਰੋ ਕਾਫੀ ਹੋਵੇ ਤਾਂ ਫਿਰ ਪਹਿਲੇ ਸੂਏ ਪਸ਼ੂ,
ਪੂਛ 'ਚ ਵੀ ਗਿਣਤੀ ਦੇ ਹੀ ਵਾਲ ਚਿੱਟੇ ਆ ਡਾਕਟਰ ਸਾਹਿਬ, ਗਿਣਤੀ ਦੇ।
ਹਾਂਜੀ ਠੀਕ ਹੈ, ਪਹਿਲੇ ਸੂਏ ਪਸ਼ੂ ਮਿੱਤਰੋ ਬੱਚਾ ਚੰਗਾ ਤਿਆਰ ਹੁੰਦਾ। ਜੇ ਛੋਟਾ ਕਰਾਇਆ ਜਾਵੇ ਤਾਂ ਬਾਅਦ ਦੇ ਵਿੱਚ ਮਿੱਤਰੋ ਕੱਦ ਨਹੀਂ ਕਰਦਾ। ਸੋ 3 ਕੁ ਮਹੀਨਿਆਂ 'ਚ ਇਹਨੇ ਟੀਕਾ ਲੈ ਲੈਣਾ ਤੇ 2 ਕੁ ਕੱਟਿਆਂ ਨਾਲ ਹੀ ਮਿੱਤਰੋ ਇਹਨੇ ਤਿਆਰ ਹੋ ਜਾਣਾ। ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਇਹਦੇ ਥਣਾਂ ਦੀ ਕੁਆਲਿਟੀ ਦਿਖਾਓ ਜੀ, ਕੱਲਾ ਕੱਲਾ ਲਹਿਦਾ ਲਹਿਦਾ ਥਣ ਲੱਗਿਆ ਜੀ।
ਓਕੇ, ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਇਹਦਾ ਜੀ 42,000 ਰੁਪਈਆ ਜੀ। ਆਈ ਭਾਈ ਦਾ ਮਾਣ ਤਾਣ ਹੋ ਜਾਊਗਾ।
ਓਕੇ, ਤੇ ਦੂਜੇ ਨੰਬਰ ਤੇ ਜੀ?
ਇਹ 1 ਸਾਲ ਤੇ ਬਸ 13 ਕੁ ਮਹੀਨੇ ਦੀ ਕੱਟੀ ਹੈ ਜੀ ਇਹ।
ਠੀਕ ਹੈ, ਕੱਦ ਛੋਟਾ ਹਨਾ?
ਹਾਂਜੀ, ਕੱਦ ਛੋਟਾ ਜੀ ਇਹਦਾ।
ਹਾਂ,
ਐਵੇਂ ਝੂਠ ਨਹੀਂ ਮਾਰਨਾ ਕਿਸੇ ਨੂੰ, ਆਪਣੇ ਇੱਥੋਂ ਤੱਕ ਆਉਂਦੀ ਆ, ਇਹ ਆਪਣੇ ਕੱਛ ਚ ਆਉਂਦੀ ਆ।
ਹਾਂ, ਓਕੇ। ਤੇ ਠੀਕ ਹੈ।
ਇਹ ਆਪਾਂ ਜੋੜੇ ਦਾ ਹੀ ਕਰ ਲਾਂਗੇ ਜੀ। ਥਣ ਲੇਵਾ ਇਹਦਾ ਵੀ ਵਿਖਾ ਦਿਓ।
ਹਾਂ, ਹੋਰ ਸਾਖ ਨਹੀਂ ਕੋਈ ਹਨਾ?
ਹੋਰ ਛਾਂਕ ਭੋਰਾ ਵੀ ਨਹੀਂ ਹੋਊਗੀ ਆਪਣੇ ਕਿਸੇ ਵੀ ਬੱਚੇ ਦੇ।
ਓਕੇ। ਇੱਕ ਅੱਖ ਚਿੱਟੀ ਆ?
ਚਿੱਟੀ ਆ ਜੀ, ਇੱਕ ਕਾਲੀ ਆ।
ਹਾਂ, ਚੱਲ ਇਹ ਵੀ ਆਪਣਾ ਹੱਕ ਬਣਦਾ ਨਾ ਦੱਸਣ ਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਕਈ ਭਰਾ ਅਗਲਾ ਕਹਿੰਦਾ ਵੀ ਇਹ ਚੀਜ਼ ਨਹੀਂ ਦਿਖਾਈ। ਸੋ ਮਿੱਤਰੋ, ਦੋਸਤੋ, ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਾਂ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਂਦੇ ਜਾਵਾਂਗੇ। ਜਿਹੋ ਜਿਹਾ ਤੁਹਾਨੂੰ ਪਸੰਦ ਆਉਂਦਾ ਸੌਦਾ ਤੁਸੀਂ ਆਪਦੀ ਮਰਜ਼ੀ ਦੇ ਨਾਲ ਕਰਨਾ। ਤੇ ਇਹਦਾ ਕੀ ਰੇਟ ਕਰਤਾ ਕਿ ਜੋੜੇ ਦੇ ਕਰਨਾ ਇਹਨਾਂ ਦਾ?
ਜੋੜੇ ਦਾ ਹੀ ਕਰ ਦਾਂਗੇ ਬਾਈ ਜੀ, ਮਾਨ ਤਾਨ ਪੂਰਾ ਵੱਧ ਹੋ ਜਾਊਗਾ ਜੀ।
ਓਕੇ। ਤੇ ਅੱਗੇ ਫੇਰ ਆ ਗਈ ਜੀ ਕੱਟੀ ਚੰਗੀ। ਇਹਦਾ ਕੱਦ ਉਹਦੇ ਨਾਲੋਂ, ਹਾਂਜੀ, ਫੇਸ ਕੁਆਲਿਟੀ।
ਇਹ ਕੱਟੀ ਬਹੁਤ ਚੰਗੀ ਹੈ ਜੀ, ਇਹਦੇ ਵੀ ਮੋੜਦੀ ਆਉਂਦੀ ਹੈ, ਜਮਾ ਕੁੰਡਾ ਸਿੰਘ ਆ ਜੀ।
ਹਾਂ,
ਇਹ ਕੱਟੀ ਆਪਣੇ ਕੋਲ ਹੈਗੀ ਹੈ 1.5 ਸਾਲ ਦੀ ਜੀ।
ਠੀਕ ਹੈ। ਇਹ ਮਿੱਤਰੋ ਘੱਟੋ ਘੱਟ 4 ਮਹੀਨੇ, 4.5 ਮਹੀਨੇ ਲਊਗੀ।
ਲਓ ਜੀ, ਥਣ ਲੇਵਾ ਇਹਦਾ ਜੀ।
ਠੀਕ ਹੈ, ਤੋਰੋ ਜੀ ਇਹਨੂੰ ਵੀ, ਕਿਉਂਕਿ ਆਪਣਾ ਫਰਜ਼ ਬਣਦਾ। ਅਗਲਾ ਕਹਿੰਦਾ ਵੀ ਵੀਡੀਓ ਦੇ ਵਿੱਚ ਬਾਈ ਕਈ ਵਾਰ ਮਿੱਤਰੋ ਵੱਡਾ ਪਸ਼ੂ ਦਿਖਾਇਆ ਜਾਂਦਾ, ਫਿਰ ਅਗਲਾ ਕਹਿੰਦਾ ਵੀ ਆਹ ਚੀਜ਼ ਜੇ ਜੀ ਦਿਖਾਈ ਸੀ ਉਹ ਜੀ ਹੈ ਨਹੀਂ। ਫਿਰ ਆਪਾਂ ਕਹਿੰਦੇ ਵੀ ਇਹ ਘੱਟੋ ਘੱਟ 5 ਮਹੀਨੇ, 4.5 ਮਹੀਨੇ ਸਾਂਭ ਕੇ ਇਹਨੇ ਤਿਆਰ ਹੋਣਾ। ਇਹਨਾਂ ਦਾ ਦੋਨਾਂ ਦਾ ਫਿਰ ਕੀ ਕਰਤਾ ਜੀ?
ਇਹਨਾਂ ਦੋਨਾਂ ਜੋੜੇ ਦਾ ਜੀ 46,000 ਰੁਪਈਆ ਜੀ, 46,000 ਰੁਪਈਆ ਦੋਨਾਂ ਜੋੜਾਂ ਦਾ।
46। ਓਕੇ, ਹੁਣ ਆ ਗਈ ਵੱਛੀ ਹੈ ਨਾ?
ਹਾਂਜੀ, ਇਹ ਵੱਛੀ ਇਹ 9 ਮਹੀਨਿਆਂ ਦੀ ਹੈਗੀ ਹੈ ਜੀ।
ਠੀਕ ਹੈ,
ਆਪਣੀ ਗਾਂ ਦੇ ਮਗਰ ਵੱਛੀ ਸੀ, ਉਹ ਆਪਾਂ ਹੁਣ ਸੇਲ ਕਰਤੀ ਹੈ ਜੀ।
ਠੀਕ ਹੈ, ਓਕੇ ਓਕੇ, ਠੀਕ ਹੈ। ਇਹ ਮਿੱਤਰੋ ਹੈਗੀ ਆ ਜਰਸੀ ਤੇ ਹਾਂ ਪੰਜਾਬ ਵਾਲੀ ਆ।
ਜਰਸੀ ਜੀ, ਪੰਜਾਬ ਵਾਲੀ ਜਰਸੀ ਹੈ ਜੀ।
ਤੇ ਇਹਦਾ ਕੀ ਰੇਟ ਆ ਜੀ?
ਇਹਦਾ 12,000 ਰੁਪਈਆ ਜੀ, 9 ਮਹੀਨੇ ਦੀ ਉਮਰ ਹੈ ਜੀ।
12,000। ਓਕੇ।
ਹਾਂਜੀ,
ਤੇ ਦੁੱਧ ਮਾਂ ਦਾ ਕਿਵੇਂ ਸੀ?
ਮਾਂ ਦਾ ਦੁੱਧ 16 ਕਿਲੋ ਸੀਗਾ ਜੀ ਇਹਦੀ ਦਾ ਆਪਣੇ ਕੋਲੇ।
ਓਕੇ, ਠੀਕ ਆ। ਤੇ ਮੁੱਲ ਹੈਗਾ ਇਹਦਾ 12,000।
12,000 ਰੁਪਈਆ ਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਕਿਉਂਕਿ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਜਰਸੀ ਦਿਖਾਓ, ਮਿੱਤਰੋ ਪੰਜਾਬ ਵਾਲੀ ਜਰਸੀ ਹੈ ਤੇ ਇਹਦੇ ਮਿੱਤਰੋ ਤੁਸੀਂ ਚੰਗਾ ਟੀਕਾ ਲਾ ਕੇ ਇਹ ਤੋਂ ਹੀ ਤੁਸੀਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਤੇ ਇਹ ਸਾਂਭਣੀ ਪਊਗੀ ਜੀ ਤੁਹਾਨੂੰ ਘੱਟੋ ਘੱਟ 7-8 ਮਹੀਨੇ। ਮੁੱਲ ਜੀ?
ਜਿਨ੍ਹਾਂ ਭਰਾਵਾਂ ਕੋਲੇ ਕੋਈ ਮੱਕੀ ਦਾ ਅਚਾਰ ਵਾਧੂ ਆ, ਉਹਨਾਂ ਦੀ ਖਾਤਰ ਮਿੱਤਰੋ ਇਹ ਕੋਈ ਵੀ ਨਗ ਮਾੜਾ ਨਹੀਂ, ਕਿਉਂਕਿ ਖੁਰਾਕ ਉਹਦੇ ਵਿੱਚ ਘੱਟ ਪੈਂਦੀ ਆ ਤੇ ਅਚਾਰ ਦੇ ਨਾਲ ਹੀ ਮਿੱਤਰੋ ਇਹ ਪਸ਼ੂ ਤਿਆਰ ਹੋ ਜਾਂਦੇ ਆ। ਇਹਦਾ
ਕਈ ਭਾਈ ਇਹਦੇ ਸੀਮਨ ਪੁੱਛ ਲੈਂਦੇ ਆ, ਸੀਮਨ ਨਹੀਂ ਮੈਨੂੰ ਪਤਾ ਜੀ, ਐਵੇਂ ਝੂਠ ਨਹੀਂ ਮਾਰਨਾ ਵੀ ਕਿਹੜੇ ਦੀ ਹੈਗੀ ਹੈ, ਕਿਹੜੇ ਦੀ ਨਹੀਂ ਬੁੱਲ ਦੀ ਹੈਗੀ।
ਓਕੇ, ਤੇ ਆਪਣਾ ਫੋਨ ਨੰਬਰ ਜੀ?
ਮੇਰਾ ਮੋਬਾਈਲ ਨੰਬਰ ਹੈਗਾ 79019 69727।
79019 69727।
69727 ਜੀ। 27, ਹਾਂਜੀ।
ਤੇ ਬਾਈ ਦਾ ਕੰਮ ਹੈਗਾ ਮਿੱਤਰੋ ਵਪਾਰ ਦਾ, ਠੀਕ ਹੈ, ਨਵਾਂ ਸਟਾਰਟ ਕੀਤਾ। ਜੇਕਰ ਕਿਸੇ ਭਰਾ ਨੇ ਇਹਨਾਂ ਪਸ਼ੂਆਂ ਵਿਕਿਆਂ ਤੋਂ ਬਾਅਦ ਵੀ ਕੋਈ ਬਾਈ ਕੋਲੇ ਆਉਂਦਾ ਤਾਂ ਤੁਸੀਂ ਗੱਲਬਾਤ ਕਰਕੇ ਤੁਸੀਂ ਸਿੱਧੀ ਵੀ ਗੱਲਬਾਤ ਕਰ ਸਕਦੇ ਹੋ।
ਜੇ ਕਿਸੇ ਨੇ ਜੀ ਕੋਈ ਵੇਚਣਾ ਵੀ ਹੋਵੇ ਤਾਂ ਵੀ ਮੇਰੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ,
ਆਪਾਂ ਲੈ ਆਉਣੇ, ਕਿਤੋਂ ਮਰਜ਼ੀ ਹੋਵੇ, ਆਪਾਂ ਨੂੰ ਵੀਡੀਓ ਪਾ ਦੇਣਾ ਤੇ ਆਪਾਂ ਲੈ ਆਉਣੇ।
ਠੀਕ ਹੈ, ਓਕੇ ਜੀ।
ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।